ਸਤਿ ਸ੍ਰੀ ਅਕਾਲ ਜੀ, Desi jatt sidhu vlog ਤੇ ਸਵਾਗਤ ਹੈ ਜੀ। ਆਪਾਂ ਕਰਦੇ ਹਾਂ ਜੀ ਅੱਜ ਦਾ ਵਲੌਗ ਸ਼ੁਰੂ। ਅੱਜ ਦਿਨ ਹੈਗਾ ਜੀ ਵੀਰਵਾਰ ਤੇ ਟਾਈਮ ਹੋ ਚੁੱਕਿਆ ਜੀ, ਸਵੇਰ ਦੇ ਵੱਜ ਚੁੱਕੇ ਨੇ 8 ਵੱਜ ਗਏ। ਤੇ ਬਾਕੀ ਜੀ ਆਪਾਂ ਜਿਹੜੇ ਵੀ ਵੀਡੀਓ ਤੇ ਨਵੇਂ ਵਿਊਅਰਸ ਨੇ, ਪਲੀਜ਼ ਉਹਨਾਂ ਨੂੰ ਰਿਕੁਐਸਟ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਜੇਕਰ ਵੀਡੀਓ ਚੰਗੀ ਲੱਗੇ ਤਾਂ ਤੁਹਾਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਸਾਨੂੰ ਜੀ ਮੰਨ ਲਓ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਜਿਹੜੇ ਬਲੌਗ ਨੇ ਕਿਹੋ ਜਿਹੇ ਲੱਗਦੇ ਨੇ। ਤੇ ਉਹਨਾਂ ਭੈਣਾਂ ਦਾ ਵੀ ਧੰਨਵਾਦ, ਉਹਨਾਂ ਵੀਰਾਂ ਦਾ ਧੰਨਵਾਦ ਜਿਹੜੇ ਆਪਾਂ ਨੂੰ ਕਮੈਂਟ ਕਰਦੇ ਨੇ, ਤੇ ਬਹੁਤ ਜ਼ਿਆਦਾ ਧੰਨਵਾਦ ਜੀ ਉਹਨਾਂ ਦਾ। ਤੇ ਭੈਣੇ ਇੱਦਾਂ ਹੀ ਜਿਹੜਾ ਚੈਨਲ ਨੂੰ ਸਪੋਰਟ ਕਰਦੇ ਰਹੋ ਤਾਂ ਕਿ ਜਿਹੜਾ ਆਪਣਾ ਚੈਨਲ ਹੈਗਾ ਉਹ ਅੱਗੇ ਵੱਧ ਸਕੇ। ਤੇ ਵੀ ਅੱਜ ਜੀ ਆਪਾਂ ਜਿਹੜੇ ਕੰਮ ਧੰਦੇ ਨੇ ਕਰ ਲਏ, ਰੋਟੀ ਬਣਾਉਣੀ ਹਜੇ ਬਾਕੀ ਹੈਗੀ। ਨਹਾ ਕੇ ਆ ਕੇ ਬਸ ਮੈਂ ਕਿਹਾ ਥੋੜ੍ਹਾ ਜਿਹਾ ਸੇਕ ਲਾਂ। ਤੇ ਵਿਹੜਾ ਸੁੰਬਰਿਆ ਹੀ ਸੀ ਤੇ ਅੱਧਾ ਕੁ ਰਹਿ ਗਿਆ ਸੁੰਬਰਨ ਵਾਲਾ। ਮੰਮੀ ਕਹਿੰਦੀ ਸੇਕ ਲਾ ਪਹਿਲਾਂ, ਫਿਰ ਸੁੰਬਰ ਲਈ, ਠੰਡ ਆ ਜੀ। ਉਹ ਤਾਂ ਵੈਸੇ ਮੌਸਮ ਤਾਂ ਵਧੀਆ ਹੋ ਗਿਆ ਜੀ ਹੁਣ, ਜਿੱਦੇ ਮੀਂਹ ਜਿਹਾ ਪੈ ਗਿਆ, ਧੁੱਪਾਂ ਲਾਉਣ ਲੱਗ ਗਿਆ ਰੱਬ ਉਹਦੇ ਦਾ। ਉਹ ਸਵੇਰੇ ਸਵੇਰੇ ਜੇ ਠੰਡ ਹੁੰਦੀ ਹੈ ਜੀ, ਦਿਨ ਦੀ ਠੰਡ ਨਹੀਂ ਹੈਗੀ, ਸਵੇਰ ਸ਼ਾਮ ਦੀ ਠੰਡ ਹੈਗੀ ਹੈਗੀ। ਬਾਕੀ ਜੀ ਕਣਕਾਂ ਨੂੰ ਵੀ ਵਧੀਆ ਲੱਗ ਗਿਆ, ਜਿਹੜਾ ਮੀਂਹ ਸੀ ਜੀ ਵਧੀਆ ਲੱਗਿਆ, ਕਣਕਾਂ ਨੂੰ ਵਧੀਆ ਵਧਣ ਲੱਗ ਗਿਆ ਉਹਦੇ ਨਾਲ। ਕਿਉਂ ਠੰਡ ਦੇ ਨਾਲ ਹੀ ਕਣਕਾਂ ਹੋਣੀਆਂ ਨੇ ਜੀ, ਠੰਡ ਬਹੁਤ ਘੱਟ ਪਈ ਸੀ ਤਾਂ ਕਰਕੇ ਜੀ ਜਿਹੜੇ ਕਣਕਾਂ ਨੇ ਬਹੁਤ ਖਰਾਬ ਹੋ ਗਈਆਂ। ਵੈਸੇ ਆਪਣੀ ਕਣਕ ਤਾਂ ਜੀ ਬਚਤ ਰਹੇਗੀ, ਆਪਣੀ ਕਣਕ ਨੂੰ ਨਹੀਂ ਸੁੰਡ ਜਾ ਪਿਆ ਹੈਗਾ। ਤੇ ਆਪਣੇ ਕੋਲੇ ਬਹੁਤ ਜ਼ਿਆਦਾ ਘਰਾਂ ਦੀਆਂ ਜਿਹੜੇ ਕਣਕਾਂ ਨੇ ਜੀ ਖਰਾਬ ਹੋ ਗਈਆਂ। ਆਪਣੀ ਪਸੇਤੀ ਸੀ ਜੀ, ਪਸੇਤੀ ਕਰਕੇ ਜਿਹੜੀ ਕਣਕ ਆਪਣੀ ਵਧੀਆ ਰਹੀ ਹੈਗੀ। ਤੇ ਜੀ ਅੱਜ ਆਪਾਂ ਨੂੰ ਅਚਾਨਕ ਕਿਤੇ ਜਾਣਾ ਪਊਗਾ, ਕਿਉਂਕਿ ਜਿਹੜੇ ਮੇਰੇ ਦਾਦਾ ਜੀ ਸੀ ਜੀ ਉਹ ਕੱਲ੍ਹ ਜ਼ਿਆਦਾ ਢਿੱਲੇ ਹੋ ਗਏ। ਤੇ ਫਿਰ ਮੰਮੀ ਨੇ ਫੋਨ ਕਰਿਆ ਸੀ ਵੀ ਦੂਜੀਆਂ ਭੈਣਾਂ ਵੀ ਪਤਾ ਲੈ ਗਈਆਂ, ਮੇਰੀ ਭੂਆ ਜੀ ਵੀ ਪਤਾ ਲੈਣ ਆਏ ਹੋਏ ਨੇ, ਤੇ ਚੱਲ ਤੂੰ ਵੀ ਪਤਾ ਲੈ ਜਾ। ਵੀ ਆਪਾਂ ਵੀ ਅੱਜ ਦੇਖਾਂਗੇ ਜੀ, ਕਿਵੇਂ ਜਾਵਾਂਗੇ, ਪਤਾ ਲੈ ਕੇ ਆਵਾਂਗੇ। ਜੇ ਤਾਂ ਗੁਰਸ਼ਰਨ ਦੇ ਡੈਡੀ ਕਹਿਣਗੇ ਤਾਂ ਨਾਲ ਲੈ ਵਗ ਜਾਣਗੇ ਆਪਣੇ, ਕਿਉਂ ਆਪਣੀ ਗੱਡੀ ਦੀ ਜੇ ਬੈਟਰੀ ਧਰਾਉਣ ਵਾਲੀ ਪਈ ਹੈ, ਗੱਡੀ ਆਪਣੀ ਸਟਾਰਟ ਨਹੀਂ ਹੁੰਦੀ ਹੈਗੀ, ਉਹ 'ਚ ਆਪਾਂ ਬੈਟਰੀ ਧਰਾਵਾਂਗੇ, ਬਸ ਅੱਜ ਸਵੇਰੇ ਧਰਾ ਲਾਂਗੇ। ਪਹਿਲਾਂ ਆਪਾਂ ਉੱਧਰ ਉਲਝੇ ਹੋਏ ਸੀ ਬਸ, ਕਿ ਉਹਦਾ ਹੋਰ ਵੀ ਕੰਮ ਕਰਾਉਣ ਵਾਲਾ ਪਿਆ ਗੱਡੀ ਦਾ ਆਪਣੇ ਦਾ, ਬੈਂਪਰ ਬੁੰਪਰ ਜਿਹਾ ਸੈੱਟ ਕਰਵਾਉਣਾ ਗਾ। ਤੇ ਫਿਰ ਲੱਗਦੇ ਹੱਥ ਜੀ ਸਾਰਾ ਕੰਮ ਆਪਾਂ ਜਿਹੜਾ ਉਹਦਾ ਕਰਵਾ ਲਾਂਗੇ। ਤੇ ਬਾਕੀ ਜੀ ਹੁਣ ਆਪਾਂ ਫਿਰ ਦੇਖਾਂਗੇ ਅੱਜ, ਜੇ ਉਹ ਆਖੇ ਲੱਗੇ ਤਾਂ ਮੋਟਰਸਾਈਕਲ 'ਤੇ ਜਾਵਾਂਗੇ, ਨਹੀਂ ਫਿਰ ਆਪਾਂ ਬੱਸ 'ਤੇ ਚਲੇ ਜਾਵਾਂਗੇ, ਇੱਕ ਰਾਤ ਲਾ ਆਵਾਂਗੇ, ਕੱਲ੍ਹ ਨੂੰ ਆ ਜਾਵਾਂਗੇ, ਛੁੱਟੀ ਹੋਈ ਆ ਗੁਰਸ਼ਰਨ ਨੂੰ। ਵੱਡੇ ਨੇ ਜੀ ਸਰੀਰ, ਮੇਰੇ ਦਾਦਾ ਜੀ ਦੀ ਏਜ ਜਿਹੜੀ 105 ਸਾਲ ਦੀ ਹੋ ਗਈ। ਤੇ ਵੈਸੇ ਤਾਂ ਠੀਕ ਸੀ ਜੀ, ਕੱਲ੍ਹ ਕਹਿੰਦੇ ਜ਼ਿਆਦਾ ਢਿੱਲੇ ਜਿਹੇ ਹੋ ਗਏ, ਵੀ ਮਿੰਟਾਂ ਜਿਹੇ ਵਿੱਚ ਹੱਥਾਂ 'ਚ ਹੀ ਆ ਗਏ। ਤੇ ਆਪਾਂ ਦੇਖਾਂਗੇ ਅੱਜ ਪਤਾ ਲੈ ਆਵਾਂਗੇ। ਕੋਈ ਗੱਲ ਆ ਜੀ ਨਾ, ਜਿਉਂਦੇ ਜੀਆਂ ਦੇ ਮੇਲੇ ਹੁੰਦੇ ਨੇ ਨਾ, ਇਸ ਤੋਂ ਬਾਅਦ ਤਾਂ ਕੋਈ ਜਾਓ ਚਾਹੇ ਨਾ ਜਾਓ। ਤੇ ਗੁਰਸ਼ਰਨ ਕਹਿੰਦਾ ਮੰਮਾ ਮੈਂ ਵੀ ਨਾਲ ਜਾਊਂਗਾ, ਆਪਾਂ ਫਿਰ ਅੱਜ ਜਾ ਆਵਾਂਗੇ। ਚਲੋ ਜੀ ਹੁਣ ਆਪਾਂ ਜਿਹੜੇ ਕੰਮ ਧੰਦੇ ਨੇ ਬਾਕੀ ਆਪਣੇ ਉਹ ਕਰ ਲਈਏ, ਤੇ ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਫੇਰ ਮਿਲਦੇ ਹਾਂ। ਬੰਦ ਕਰ। ਉਹ ਕੀ ਗਾਹਾਂ ਪੁੱਤ ਦੇ ਦੂਜੀਆਂ ਬੱਸਾਂ ਨੇ।
ਉਹ ਦੂਰ ਦੀ ਬਾਤ ਆ, ਮਾੜਾ ਗੌਰ ਨਾਲ ਜਾਇਓ।
ਤਿੰਨ ਚਾਰ ਜਣੇ ਹੋ ਜਾਊਗਾ, ਮੰਜਾ ਸਿੱਧਾ ਕਰੋ। ਫੋਟੋ ਕਿਉਂ ਖਿੱਚੇ ਨੇ?
ਕਿਉਂ? ਕਹਿੰਦਾ ਫੋਟੋ ਕਿਉਂ ਖਿੱਚਦੇ ਲਿਆ ਹੀ ਨਹੀਂ।
ਮੰਜਾ ਲਾ ਮੇਰਾ ਲੋ।
ਅਗਲਾ ਭਾਈ।
ਫੜੋ ਫੜੋ, ਆਈ ਬੇਟਾ। ਬਸ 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 ਬਸ, ਇੰਨੇ ਬੰਦੇ ਕਿਵੇਂ ਫੜਨਗੇ?
ਉਹ ਤਾਂ ਵਿੱਚ ਦੀ ਜੱਗਾ ਤੇ
ਉਹਦਾ ਵਿੱਚ ਦੀ। ਬਸ ਆ ਲੈ ਜਿਹੜੀ।
ਆਉਂਦੀ ਸਮੈਲ, ਕੋਈ ਸਮੈਲ ਨਹੀਂ ਆਉਂਦੀ ਚਾਰ ਦੀ।
ਉਹਦੇ ਚ ਨਹੀਂ ਆਉਂਦੀ।
ਬਾਪੂ, ਮੈਂ ਕੌਣ ਆ? ਪਤਾ ਨਹੀਂ ਤੈਨੂੰ ਲੱਗਦਾ? ਮੈਂ ਸੁਖਪ੍ਰੀਤ ਆ, ਪੱਖੋ ਵਾਲੀ ਕੁੜੀ। ਹਾਂ।
ਮੈਂ ਕੌਣ ਆ ਪਤਾ?
ਹੋਇਆ ਪਿਆ ਬੜਾ। ਗੋਲੀ ਗੋਲੀ ਤਾਂ
ਤੇਰਾ ਤਾਂ ਪਤਾ ਹੈਗਾ, ਕਹਿੰਦਾ ਰਾਣੀ ਦਾ ਤਾਂ ਪਤਾ ਨਹੀਂ।
ਅੰਦਰ ਵੀ
ਤੁਸੀਂ ਬੋਲ ਪਾਉ ਨਾ।
ਅੰਦਰੋਂ ਤਾਂ ਨੀ ਤਕਲੀਫ ਤੈਨੂੰ ਕੁਛ ਹੋਰ? ਲੱਤ ਲੱਤ ਦੀ ਤਕਲੀਫ ਆ ਹੈ?
ਅੰਦਰੋਂ ਨਹੀਂ ਕਹਿੰਦਾ, ਲੱਤ ਦੀ ਤਕਲੀਫ ਆ ਬਾਈ।
ਹੁਣ ਤੂੰ ਰੋਟੀ ਖਾਣੀ ਆ ਬਾਪੂ?
ਬਸ।
ਹੈ ਕੀ ਖਾਏਗਾ ਹੋਰ?
ਹੁਣ ਬਿਸਕੁਟ ਖਾ ਲੈਂਦੇ, ਕਦੇ ਖਾਧਾ ਨਹੀਂ ਇਹਨੇ, ਖਾ ਲੈਂਦਾ ਨਾ। ਚਲ ਕੋਈ ਤੂੰ ਆ ਵੀ ਜ਼ਿਆਦਾ ਧਾਰ ਜਾ ਹੋ ਗਿਆ ਨਾ।
ਜੂਸ ਪਿਆ ਦਿੰਦੇ ਘੱਟ ਤੇ ਮਾੜਾ ਜਿਹਾ ਹੋ ਪਿਆ। ਉਹ ਬਣਾਉਣੀ ਮੈਂ ਖੀਰ।
ਲੈ ਲੈ ਲੈ, ਪਤਾ ਮੈਂ ਤਾਂ ਬਾਹਲੇ ਖਾ
ਮੈਂ ਜਮੀ ਠੰਡੀ ਕਰਕੇ ਹਰੇਕ ਚੀਜ਼ ਉਹ ਕਰਦੀ ਆ।
ਇੱਕ ਦਿਨ ਬਲੱਡ ਵਧ ਗਿਆ ਸੀ ਤੇ ਵਧਿਆ ਹੋਇਆ ਸੀ।
ਬਾਹਲਾ ਨਜਾਇਜ਼ ਵੱਧ ਗਿਆ ਸੀ।
ਬਲੱਡ ਵਧਣ ਤੋਂ ਬਾਅਦ ਯਾਰ ਇਹ ਤਾਂ ਫਿਰ ਹੋਸ਼ ਜੀ ਤੋਂ ਬਾਹਰ ਹੀ ਆ ਹੁਣ।
ਪੈਰਾਂ ਤੇ ਬਾਈ ਤੇ ਹੱਡੀਆਂ ਡਾਕਟਰ ਦਾ ਕੰਮ ਹੈ।
ਤਾਂ ਦੇਈਏ ਵੀ ਮਾੜਾ
ਇਹਦਾ ਦਿਖਾ ਲਿਆਂਦਾ।
ਇਹ ਉੱਥੋਂ ਹੀ ਆਇਆ ਹੁਣ।
ਬਰਨਾਲੋਂ ਲਿਆਂਦਾ।
ਇਸੇ ਕਰਕੇ ਹੀ ਦੁੱਖ ਮੰਨ ਗਿਆ।
ਟੁੱਟਣੋਂ ਤਾਂ ਬਚ ਗਿਆ।
ਸੋਜ ਬਾਹਲੀ ਆ ਗਈ ਯਾਰ, ਇਨਫੈਕਸ਼ਨ ਹੈਗੀ ਡਾਕਟਰ ਕਹਿੰਦਾ।
ਇਨਫੈਕਸ਼ਨ ਹੋ ਗਈ।
ਤੂੰ ਟੁੱਟਿਆ ਟੱਟਿਆ ਹੈ ਨਹੀਂ ਤਾਂ ਹੋ ਜੂਗੀ।
ਹਾਂ, ਹੋ ਜੂਗਾ, ਕੱਲ ਹੀ ਹੋਇਆ ਜੇ ਜ਼ਖਮ, ਪਰਸੋਂ ਹੋਇਆ ਇੰਨਾ ਇੰਨਾ।
ਜ਼ਖਮ ਹੋ
ਨਾ ਜ਼ਖਮ ਨੂੰ ਆਹ ਅੱਛਾ ਇਨਫੈਕਸ਼ਨ ਹੋਣ ਦਾ ਖਤਰਾ ਹੋਣਾ।
BMC। ਹਾਂ ਬਾਪੂ।
ਇਹ ਤਾਂ ਨਹੀਂ ਹੈਗੀ।
ਆਵਾਜ਼ ਨਹੀਂ ਆ ਰਹੀ। ਇਹੀ ਹੈ।
ਇੱਕ ਦੋਨੇ ਦਾ ਨੇ ਦੇਖ ਬਾਹ ਦੇ ਤੇ ਰਿਪੋਰਟਾਂ ਦਾ ਅਕਸ਼ਰੇ ਦੇਖ ਲੈ।
ਹਾਂ, ਇੱਕ
ਲੈ ਅਕਸ਼ਰਾਂ ਦੇਖ।
ਲਾ ਦੇ ਟੀਕਾ ਲਾ ਦੇ ਐਂਟੀਬਾਇਓਟਿਕ।
ਤੂੰ ਆਪਦੇ ਹਿਸਾਬ ਦੀ ਵਰਤ ਲਾ ਬਾਈ ਤੈਨੂੰ।
ਕੋਲੇ ਆ ਕੇ ਨਹੀਂ।
ਆਹ ਚੀਜ਼ ਦੀ ਦੇਖ ਲਿਆ ਉਹਨੇ ਕੰਪਿਊਟਰ 'ਚ ਪਾਏ ਸੀ ਇਹ।
ਆ ਪਰਚੀ ਵੀ ਨਾਲ
ਇਹ ਉਹ ਚ ਪਾਈਆਂ ਸੀ, ਲਾਈਟ ਜੀ ਚਲਾਈ।
ਆਇਆ ਨਾ, ਉਹਨੇ ਹੱਡੀ ਦੇਖੀ ਆ ਵੀ ਹੱਡੀ ਠੀਕ ਹੈ ਬਸ, ਇਹਦਾ ਹੱਡੀ ਵਾਸਤੇ।
ਨਾ ਬਈ ਇਹ ਨਾ ਉਹਨੇ ਆਹ ਚੀਜ਼ ਪੂਰੀ ਦੇਖੀ, ਹਟ ਜਾ।
ਓਏ ਆ ਮੰਨ ਜੇਗਾ।
ਕਿਹੜਾ ਕਿੱਧਰ ਹੈਗਾ?
ਨਾ ਪੈਰ ਤਾਂ ਠੀਕ ਨੇ।
ਉਹ ਲਾਈਟ ਲਾ ਕੇ ਦੇਖਿਆ।
ਉਹ ਤਾਂ ਮੈਨੂੰ ਇਹ ਗੱਲ ਸੁਣ, ਉਹ ਤਾਂ ਇਸ ਤਰ੍ਹਾਂ ਦੀ ਦੱਸਦੀ।
ਇਸ ਤਰ੍ਹਾਂ ਦੀ ਦੱਸਿਆ ਉਹਨੇ।
ਕਿੰਨੀ ਸੋਜ ਹੈ।
ਨਾਲੇ ਪਰਚੀ।
ਉਹ ਤਾਂ ਉਹ ਲਿਖੀ ਜਾਂਦੀ ਆ।
ਹਾਂ, ਨਹੀਂ ਉਹਨੇ
ਇਹਦਾ ਵੀ ਐਕਸਰਾ ਤਾਂ ਇਹਦੇ ਵਾਸਤੇ ਹੁੰਦਾ ਵੀ ਪਤਾ ਹੈ ਨਹੀਂ, ਇਹਨੂੰ ਸਵੈਲਿੰਗ ਆ, ਉਹਦੇ ਕਰਕੇ ਇਨਫੈਕਸ਼ਨ ਹੋਣ ਤੇ ਪੀਕ ਬਣੀ ਪਈ ਆ।
ਵੀ ਟੁੱਟੀ ਭੰਨੀ।
ਦੇਖ ਕਿੰਨੀ ਨੇ।
ਹਾਂ, ਮੈਂ ਤਾਂ ਆਪ ਕਿਹਾ।
ਆ ਦੇਖ।
ਹਾਂ।
ਇਹਦੇ ਆ ਉੱਪਰ ਨੂੰ ਚੜੀ ਜਾਊ ਹੁਣ ਇਹ। ਇਹ ਲੱਤ ਉੱਪਰ ਵੀ ਜਾ ਸਕਦੀ ਹੈ ਨਾ ਇੱਕ।
ਪਾਉਣੀ ਆ।
ਵੀ ਹੈਗਾ ਇੱਥੇ ਕਿਤੇ।
ਨਿੰਮ ਦੀ ਪਾਣੀ ਦੀ ਕਟੋਰ ਕਰਦੀ ਹੈ।
ਬੜਾ ਫੋਨ ਕਰਿਆ ਇਕੱਠੇ ਯਾਰ ਇਹ।
ਹਾਂ, ਫਟਕੜੀ ਨਾਲ ਸੋਜਾ ਘਟ ਜਾਊਗਾ।
ਹੈ ਨਿੰਮ ਦੀ ਵੀ ਕਦੱਟਾਂ ਵੀ।
ਬਰਫ ਵਾਲਾ ਪਾਣੀ ਰੱਖਿਆ ਉਹਨੇ ਡਾਕਟਰ ਨੇ, ਬਰਫ ਵਾਲਾ ਆ ਸਕਰਊ ਕਰਕੇ ਠੰਡਾ ਬਰਫ ਵਾਲਾ, ਬਰਫ ਦੀ ਟਕੋਰ ਕਰਦੀ ਆ।
ਗਰੇਊ ਪਿੱਛੇ ਤੇ ਨਹੀਂ ਹੁੰਦੇ ਉਹ ਸੋਜ ਲਾਉਣ ਵਾਸਤੇ ਹਲੇ ਤੇ ਉਹ ਉਹਦਾ ਪਾਣੀ ਪੈ ਜੇ ਜਿਵੇਂ ਪੂਆ ਬਾਲੂ ਗਾਲ ਕੇ ਸਮਾਲੂ ਹੈਗਾ ਤੇ।
ਟਕੋਰ ਬਰਫ ਦੀ। ਉਹ ਕਹਿੰਦਾ ਸਕਰੂ ਆ ਜਿਹੜਾ।
ਮੋਬਾਈਲ ਦਾ ਫਿਰ ਆਹੀ ਤਾਂ ਗੁਣ ਹੈਗਾ।
ਇਹ ਸੋਜ ਵੀ ਦਿਖਾਈ ਜਾਂਦਾ, ਐਕਸਰੇ ਦਾ ਸੋਜ ਵੀ ਦਿਖਾਈ। ਸੋਜ ਦੱਸਦਾ ਨਹੀਂ ਹੁੰਦਾ, ਕਹਿੰਦੇ ਟੁੱਟਿਆ ਰੱਖਦਾ ਹੁੰਦਾ ਐਕਸਰੇ ਦਾ ਹੈ, ਟੁੱਟਿਆ ਹੱਡ ਰੱਖਦਾ ਹੁੰਦਾ।
ਆਇਓ ਮਾੜਾ ਜਿਹਾ।
ਆਈ ਪਾਪਾ ਲੱਗੀ ਜੱਗੇ ਨਾਲ ਲੱਗੀ ਪਾਉਣਾਗਾ, ਬਾਪੂ ਨੂੰ ਪਾਉਣਾਗਾ।
ਉਹ ਉਧਰ ਵਗ ਗਿਆ।
ਮੈਂ ਤਾਂ ਫਿਰ ਪੱਕੀ ਜਾਂਦੀ ਪਹਿਲਾਂ ਕਿਤੇ।
ਪਾਉਣਾ ਹੁਣ।
ਨਹੀਂ ਤਾਂ ਚਾਹ ਪੀ ਕੇ ਬਾਪੂ ਦੋਦੀ ਕਹਿੰਦਾ ਮੇਰੇ ਹੱਥ ਤਵਾ ਦੋ ਹਨਾ।
ਕੋਈ ਨਾ ਕੋਈ ਨਾ, ਖੜ ਜਾ, ਪੈਰ ਧਰ ਦੀ ਤਾਂ ਮੜਾ ਜਾ। ਉਹ ਪੈਰ ਤਾਂ ਦੁਖੂ ਮਾੜੀ ਜੀ, ਫਿਰ ਕੱਢ ਜਾ।
ਬੜਾ ਕੇ ਲਿਆਏਗਾ ਕਿ ਮੈਂ ਜਾਵਾਂ ਓਏ?
ਖੜ ਜਾ, ਹੌਲੀ ਕਰਾਂਗੇ।
ਉਹਨੂੰ ਕਾਮਰੇ ਤੋਂ ਬਿਠਾ ਲੈਂਦੇ ਬੜਾ ਜਿਹਾ।
ਕਿਹਨੂੰ? ਪਠਾ ਲਈ ਸਕੂਟਰ ਤੇ ਫਿਰ ਜਾ ਤੂੰ ਬਈ ਬਣ ਕੇ ਮਾੜਾ ਜਿਹਾ ਤੈਨੂੰ।
ਪੁੱਤ ਬਣਾਉਂਦੀ ਹੈ।
ਤਰੀ ਵੀ ਆ।
ਦੁੱਧ ਹੈਗਾ?
ਹਾਂ, ਨੋ ਨੋ, ਦੁੱਧ ਵਾਧੂ ਆ, ਅਸੀਂ ਤਾਂ ਰੱਖ ਲੈਨੇ ਸਾਰੇ ਵੀ ਪਾਉ ਨਾ ਵੀ ਬਾਪੂ ਨੂੰ ਬਿੰਦੇ ਬਿੰਦੇ ਲੋੜ ਪੈਂਦੀ ਹੈ।
ਨਹੀਂ ਨਹੀਂ ਹੈਗਾ, ਮੈਂ ਤਾਂ
ਨਾ ਨਾ, ਦੁੱਧ ਵੱਡਾ 4 ਕਿਲੋ ਦਾ
ਹਾਂ, ਕੰਡਮ ਹੀ ਹੈਗੀ, ਪਤਾ ਪਤਾ ਲੈਣਾ।
ਕਿਹਦਾ ਫੋਨ ਆ ਵੇ?
ਲੱਖੀ ਹੈ ਤਾਂ।
ਹਾਂ, ਕਹੇ ਆ ਜਾ ਵੀਰ ਜੀ, ਅੱਜ ਆ ਸਕਦੀ, ਅੱਜ ਆ ਜਾ, ਨਹੀਂ ਤੜਕੇ। ਇਹਨੂੰ ਬਣ ਗਿਆ ਹਨਾ ਮਿੰਟ 'ਚ ਹੀ।
ਹੈ।
ਇਕੱਠਾ ਹੀ।
ਕਦ ਕੋ ਦੀਆਂ ਲੱਤਾਂ ਕਿੰਨੀਆਂ ਲੰਬੀਆਂ ਸੀ ਹਨਾ।
ਕਿੱਡਾ ਲੰਬਾ ਸਰੀਰ ਪਿਆ ਸੀ ਨਾ।
ਉਹ ਲੱਤ ਮੁੜ ਗਈ, ਨਾੜਾ ਕਸਿਆ।
ਵਾਂਗੂ ਇਕੱਠਾ ਹੋ ਗਿਆ।
ਉਹ ਲੱਤ ਕਮੋੜੀ ਹੋਈ ਆ, ਦੁੱਖਦੀ ਆ ਯਾਰ, ਐਡੀ ਤਾਂ ਹੁਣ ਹੋਈ ਪਈ ਆ ਕਿ ਦੁੱਖ ਕਿੰਨਾ ਹੋਊਗਾ।
ਉਹ ਦੂਜੀ ਦੂਜੀ ਵੀ ਮੁੜ ਗਿਆ ਨਾ।
ਹਾਂ, ਇਹ ਤਾਂ ਇੱਥੋਂ ਭਾਵੇਂ ਬੱਸ ਚੜ ਜੀ ਐ ਤਾਂ।
ਹਾਂ ਜੀ, ਕਿ ਇੱਥੋਂ ਬੱਸ ਚੜਾ ਦੇਣਗੇ, ਅਸੀਂ ਅੱਡੇ ਤੋਂ ਲੈ
ਬੱਸ ਚੜ ਗਈ ਜਦੋਂ ਫੋਨ ਕਰਦੀ ਮੈਂ ਮੂਹਰੋਂ।
ਜਾਂਗੇ। ਪਰਾਵ ਨੂੰ ਕਹਦੇ ਬੱਸ ਚੜਾ ਜੂਗਾ।
ਦੀ ਆ ਨਹੀਂ ਦੋਈ ਆ ਜੋ ਹੱਥ ਨੇ ਕਿਹੜਾ ਪਤਾ ਲੈ ਜਿਓ।
ਹਾਂ, ਨਹੀਂ ਇਹ ਗੱਲ ਰਾਤ ਰਹਿ।
ਹੋਰ ਹੁਣ ਇਹਦਾ ਕੰਡਮ ਆ ਹੁਣ ਤਾਂ।
ਉਹਨੂੰ ਵੀ ਕਰਦੇ।